11 ਜੁਲਾਈ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਵੇਂ ਉਮੀਦ ਸੀਗੀ ਕਿ ਪੰਜਾਬ ਦਾ ਮੌਸਮ ਅੱਜ ਗਰਮ, ਖੁਸ਼ਕ ਤੇ ਮੀਂਹ ਤੋਂ ਰਹਿਤ ਦੀ ਰਹਿਣ ਦੀਆਂ ਸੰਭਾਵਨਾ ਸੀਗੀਆਂ, ਤਕਰੀਬਨ ਉਸੇ ਤਰ੍ਹਾਂ ਹੀ ਰਿਹਾ। ਕਿਸੇ ਵੀ ਖਾਸ ਖੇਤਰ ਦੇ ਵਿੱਚ ਮੀਂਹ ਨਹੀਂ ਦੇਖਣ ਨੂੰ ਮਿਲਿਆ। ਗਰਮੀ ਅਤੇ ਹੁਮਸ ਲਗਾਤਾਰ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਬਣੀ ਹੋਈ ਹੈ। ਇਹ ਗਰਮੀ ਅਤੇ ਹੁਮਸ ਅਗਲੇ 2 ਦਿਨ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਹੀ ਬਣੀ ਰਹੇਗੀ। 13 ਤਰੀਕ ਤੋਂ ਬਾਅਦ ਪੰਜਾਬ ਦੇ ਵਿੱਚ ਪੁਰੇ ਦੀਆਂ ਹਵਾਵਾਂ ਦੀ ਵਾਪਸੀ ਦੇ ਨਾਲ ਮੌਸਮ ਥੋੜ੍ਹਾ ਜਿਹਾ ਠੰਡਾ ਹੋਵੇਗਾ। ਅੱਜ ਮੁੱਖ ਤੌਰ ਤੇ ਤਕਰੀਬਨ ਗਰਮੀ, ਹੁਮਸ ਤੇ ਹਲਕੀ ਜਿਹੀ ਬੱਦਲਵਾਈ ਸਾਰਾ ਦਿਨ ਪੰਜਾਬ ਦੇ ਉੱਪਰ ਬਣੀ ਰਹੀ। ਸਵੇਰ ਵੇਲੇ ਜ਼ਰੂਰ ਪੱਛਮੀ ਮਾਲਵੇ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਬੱਦਲਵਾਈ ਬਣੀ, ਪਰ ਮੀਂਹ ਕਿਸੇ ਵੀ ਖਾਸ ਖੇਤਰ ਦੇ ਵਿੱਚ ਦਰਜ ਨਹੀਂ ਹੋਇਆ। ਇਹ ਮੀਂਹ ਹਰਿਆਣਾ ਤੇ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਵੀ ਦਰਜ ਹੋਇਆ ਹੈ। ਸੋ ਪੰਜਾਬ ਦੇ ਵਿੱਚ ਅਗਲੇ 2 ਦਿਨ ਮੀਂਹਾਂ ਦੀ ਕੁਝ ਖਾਸ ਸੰਭਾਵਨਾ ਨਹੀਂ ਰਹੇਗੀ, ਪਰ ਅੱਜ ਵੀ ਬਾਅਦ ਦੁਪਹਿਰ ਤੋਂ ਬਾਅਦ ਪੁਆਧ ਖੇਤਰ ਦੇ ਵਿੱਚ ਟੁੱਟਵੇਂ ਤੌਰ ਤੇ ਛਰਾਟੇ ਲੱਗ ਸਕਦੇ ਨੇ, ਜਿਵੇਂ ਚਾਹੇ ਉਹ ਇਲਾਕਾ ਹੋਵੇ ਅਨੰਦਪੁਰ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਜੀਰਕਪੁਰ, ਪਟਿਆਲਾ ਜਾਂ ਰਾਜਪੁਰਾ। ਇਹਨਾਂ ਖੇਤਰਾਂ ਦੇ ਵਿੱਚ ਕਿਸੇ ਇੱਕਾ ਦੁੱਕਾ ਥਾਵਾਂ ਤੇ ਮੀਂਹ ਦੇ ਛਰਾਟੇ ਦੇਖਣ ਨੂੰ ਮਿਲ ਸਕਦੇ ਨੇ, ਜਾਂ ਕਿਸੇ ਹੋਰ ਵੱਡੇ ਸ਼ਹਿਰ ਦੇ ਆਸ-ਪਾਸ, ਚਾਹੇ ਉਹ ਦੁਆਬੇ ਦੇ ਹੋਣ ਚਾਹੇ ਮਾਲਵੇ ਦੇ, ਗਰਮੀ ਅਤੇ ਹੁਮਸ ਦੇ ਨਾਲ ਵੀ ਉਹਨਾਂ ਖੇਤਰਾਂ ਦੇ ਵਿੱਚ ਘੱਟ ਖੇਤਰੀ ਬੱਦਲਵਾਈ ਬਣ ਕੇ ਥੋੜ੍ਹੇ ਬਹੁਤੇ ਜਗ੍ਹਾ ਛਰਾਟੇ ਲੱਗ ਸਕਦੇ ਨੇ, ਪਰ ਵੱਡੇ ਪੱਧਰ ਤੇ ਗਰਮੀ ਤੋਂ ਰਾਹਤ 14-15 ਤਰੀਕ ਨੂੰ ਮਿਲਦੀ।